ਹਾਂਜੀ ਕਿਸਾਨ ਵੀਰੋ, ਕਿਸੇ ਵੀ ਫਸਲ ਦਾ ਝਾੜ ਏ ਜੇਕਰ ਆਪਾਂ ਤਕਰੀਬਨ ਮੰਨੀਏ ਤਾਂ ਸੱਠ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਜਿਹੜਾ ਝਾੜ ਏ ਆਪਣਾ ਮੌਸਮ ਤੇ ਡਿਪੈਂਡ ਕਰਦਾ। ਬਾਕੀ ਜਿਹੜਾ ਤੀਹ ਤੋਂ ਪੈਂਤੀ ਪਰਸੈਂਟ ਝਾੜ ਏ ਜਿਹੜਾ ਆਪਣੀਆਂ ਗਲਤੀਆਂ ਕਹਿ ਲਓ ਤੇ ਉਹਦੇ ਡਿਪੈਂਡ ਕਰਦਾ, ਜਿਹਦੇ ਵਿੱਚ ਆਪਾਂ ਪਾਣੀ ਦਾ ਮੈਨੇਜਮੈਂਟ ਆਪਣਾ ਕਿਵੇਂ ਆਪਾਂ ਕਰਦੇ ਹਾਂ, ਆਪਣੇ ਖਾਦਾਂ ਦਾ ਮੈਨੇਜਮੈਂਟ ਕਿਸ ਤਰ੍ਹਾਂ ਹੋਣਾ ਚਾਹੀਦਾ। ਤੇ ਉਸ ਤੋਂ ਵੱਡੀ ਗੱਲ ਕਿ ਆਪਾਂ ਜਿਹੜੀ ਵੈਰਾਈਟੀ ਆਪਾਂ ਝੋਨੇ ਦੀ ਲਵਾਈ ਕਰ ਰਹੇ ਹਾਂ, ਉਹ ਜਿਹੜੀ ਆਪਾਂ ਕਿੰਨੀ ਤਰੀਕ ਨੂੰ ਲਵਾਈ ਕਰ ਰਹੇ ਹਾਂ, ਕਿਉਂਕਿ ਜੇਕਰ ਕੋਈ ਵੀ ਵੈਰਾਈਟੀ ਆਪਾਂ ਜ਼ਿਆਦਾ ਅਗੇਤੀ ਦੀ ਬਿਜਾਈ ਕਰਦੇ ਹਾਂ, ਲਵਾਈ ਕਰਦੇ ਹਾਂ, ਉਹਦਾ ਵੀ ਝਾੜ ਘੱਟ ਜਾਂਦਾ। ਜੇ ਆਪਾਂ ਕੋਈ ਵੈਰਾਈਟੀ ਜ਼ਿਆਦਾ ਪਛੇਤੀ ਕਰਦੇ ਹਾਂ, ਉਹਦਾ ਵੀ ਜਿਹੜਾ ਝਾੜ ਆਪਣਾ ਘੱਟ ਜਾਂਦਾ। ਜੇਕਰ ਆਪਾਂ ਮੰਨੀਏ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਨੂੰ ਜ਼ਿਆਦਾ ਅਗੇਤੀ ਬਿਜਾਈ ਕਰਾਂਗੇ ਤਾਂ ਉਹਨਾਂ ਉਹਨਾਂ ਝਾੜ ਨਹੀਂ ਹੋਣਾ ਜਿੰਨਾ ਕਿ ਉਹਦਾ ਜਿਹੜਾ ਪਛੇਤੀ ਲਵਾਈ ਦੇ ਨਾਲ ਝਾੜ ਆਵੇਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਆਪਣੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ, ਜਿਹੜੀ ਕਿ ਆਪਣੀ ਪੀ ਪੰਜਾਬ ਐਗਰੀਕਲਚਰ ਲੁਧਿਆਣਾ ਯੂਨੀਵਰਸਿਟੀ ਦੀ ਸਿਫਾਰਿਸ਼ ਕੀਤੀ ਇੱਕ ਵੈਰਾਈਟੀ ਹੈ। ਪਿਛਲੇ ਤਕਰੀਬਨ ਕਈ ਆਪਣੇ ਤਿੰਨ ਚਾਰ ਸਾਲ ਤੋਂ ਕਿਸਾਨ ਵੀਰ ਇਹਨੂੰ ਲਗਾ ਰਹੇ ਨੇ ਤੇ ਪਿਛਲੇ ਸਾਲ ਕਈਆਂ ਕਿਸਾਨ ਵੀਰਾਂ ਦਾ ਝਾੜ ਬਹੁਤ ਵਧੀਆ ਆਇਆ ਸੀ ਤੇ ਕਈ ਕਿਸਾਨ ਵੀਰਾਂ ਦਾ ਝਾੜ ਸੱਤਰ ਮਣ ਦੇ ਲਗਭਗ ਕਹਿ ਲਈਏ ਜਾਂ ਇਸ ਤੋਂ ਘੱਟ ਵੀ ਕਈਆਂ ਵੈਰਾਈਟੀਆਂ ਦੇ ਜਿਹੜੇ ਝਾੜ ਆਏ ਸੀ। ਉਹਦੇ ਵਿੱਚ ਕਿਸਾਨ ਵੀਰੋ ਕੁਝ ਆਪਣੀਆਂ ਗਲਤੀਆਂ ਵੀ ਹੁੰਦੀਆਂ ਨੇ ਕੁਝ, ਕਿਉਂਕਿ ਕੋਈ ਵੀ ਵੈਰਾਈਟੀ ਚਾਹੇ ਉਹ ਸਾਰੇ ਪੰਜਾਬ ਦੇ ਵਿੱਚ ਜਾਂ ਪੰਜਾਬ ਹਰਿਆਣੇ ਦੇ ਵਿੱਚ ਇੱਕੋ ਵੈਰਾਈਟੀ ਸਾਰਾ ਇੱਕੋ ਜਿਹਾ ਝਾੜ ਨਹੀਂ ਦੇ ਸਕਦੀ। ਕਿਤੇ ਕੋਈ ਵੈਰਾਈਟੀ ਬੈਸਟ ਰਹਿੰਦੀ ਹੈ, ਕਿਤੇ ਕੋਈ ਵੈਰਾਈਟੀ ਜਿਹੜੀ ਆਪਣੀ ਬੈਸਟ ਝਾੜ ਦਿੰਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੀ ਲਵਾਈ ਸੰਬੰਧੀ ਤੇ ਵੀ ਆਪਾਂ ਇਸ ਦਾ ਕਿਵੇਂ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਤੇ ਜਿਹੜੀ ਕਿਸਾਨ ਵੀਰ ਆਪਣੀ ਕੋਈ ਵੀ ਵੈਰਾਈਟੀ ਆਪਾਂ ਲਵਾਈ ਕਰਦੇ ਹਾਂ, ਉਹਦਾ ਜਿਹੜਾ ਪਹਿਲਾ ਸਟੈਪ ਹੁੰਦਾ ਆਪਣੀ ਪਨੀਰੀ। ਜੇ ਆਪਾਂ ਪਨੀਰੀ ਜ਼ਿਆਦਾ ਅਗੇਤੀ ਬਿਜਾਈ ਕਰਦੇ ਹਾਂ ਤਾਂ ਝੋਨਾ ਆਪਾਂ ਲਵਾਈ ਆਪਾਂ ਪਛੇਤਾ ਕਰ ਦਿੰਦੇ ਹਾਂ, ਕਿਉਂਕਿ ਜਿਹੜੀ ਪਨੀਰੀ ਦੀ ਉਮਰ ਵੀ ਆਪਣੇ ਝਾੜ ਤੇ ਤਕਰੀਬਨ ਮੰਨੀਏ ਤਾਂ ਛੇ ਤੋਂ ਅੱਠ ਕੁਆਂਟਲ ਜਿਹੜਾ ਝਾੜ ਤੇ ਡਿਪੈਂਡ ਕਰਦੀ ਏ। ਜਿੰਨੀ ਆਪਾਂ ਪਨੀਰੀ ਵੱਡੀ ਉਮਰ ਦੀ ਲਾਈ ਜਾਵਾਂਗੇ, ਓਨਾ ਜਿਹੜਾ ਆਪਣਾ ਝਾੜ ਘਟੀ ਜਾਵੇਗਾ। ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਸੌ ਇਕੱਤੀ ਵੈਰਾਈਟੀ ਦੀ ਜਿਹੜੀ ਪਨੀਰੀ ਦੀ ਉਮਰ ਜਾਂ ਹੋਰ ਵੀ ਕਿਸੇ ਵੈਰਾਈਟੀ ਦੀ ਉਮਰ, ਜਿਵੇਂ ਆਪਣਾ ਸੁਪਰੀਮ ਇੱਕ ਸੌ ਦਸ, ਜਿਹੜੀਆਂ ਕਿ ਦਰਮਿਆਨੇ ਸਮਾਂ ਲੈਂਦੀਆਂ ਨੇ, ਇੱਕ ਸੌ ਪੈਂਤੀ ਤੋਂ ਇੱਕ ਸੌ ਪੰਤਾਲੀ ਦਿਨ ਦਾ ਸਮਾਂ ਲੈਂਦੀਆਂ ਨੇ, ਇਹ ਆਪਣੀ ਜਿਹੜੀ ਪਨੀਰੀ ਦੀ ਉਮਰ ਤੀਹ ਤੋਂ ਪੈਂਤੀ ਦਿਨ ਦੇ ਵਿੱਚ ਜੋ ਆਪਣੇ ਖੇਤ ਦੇ ਵਿੱਚ ਲੱਗ ਜਾਣੀ ਚਾਹੀਦੀ ਹੈ। ਤੇ ਜਿਹੜੀ ਕਿਸਾਨ ਵੀਰਾਂ ਦੀ ਲਵਾਈ ਹੈ ਆਪਣੀ ਵੀ ਇੱਕ ਸੌ ਇਕੱਤੀ ਵੈਰਾਈਟੀ ਦੀ, ਇਹ ਆਪਣੇ ਬਿਜਾਈ 'ਤੇ ਡਿਪੈਂਡ ਕਰਦੀ ਹੈ। ਜੇ ਆਪਾਂ ਜ਼ਿਆਦਾ ਪਨੀਰੀ ਅਗੇਤੀ ਬਿਜਾਈ ਕਰ ਲੈਂਦੇ ਹਾਂ, ਜੇ ਆਪਾਂ ਪੰਜ ਮਈ ਦੀ ਆਪਾਂ ਪਨੀਰੀ ਦੀ ਬਿਜਾਈ ਕੀਤੀ ਹੋਈ ਹੈ, ਤਾਂ ਜਿਹੜੀ ਆਪਾਂ ਲਵਾਈ ਵੀਹ ਜੂਨ ਨੂੰ ਕਰ ਰਹੇ ਹਾਂ, ਤਾਂ ਕਿਸਾਨ ਵੀਰੋ ਫਿਰ ਵੀ ਆਪਾਂ ਨੂੰ ਕੋਈ ਬਹੁਤਾ ਵਧੀਆ ਜਿਹੜਾ ਝਾੜ ਨਹੀਂ ਮਿਲਣ ਵਾਲਾ, ਕਿਉਂਕਿ ਉਸ ਸਮੇਂ ਜਿਹੜੀ ਪਨੀਰੀ ਦੀ ਉਮਰ ਕਾਫੀ ਵੱਡੀ ਹੋ ਚੁੱਕੀ ਹੋਵੇਗੀ। ਤੇ ਕੋਸ਼ਿਸ਼ ਕਰੋ ਕਿ ਜਿਹੜੀ ਆਪਣੀ ਪਨੀਰੀ ਹੈ ਤੀਹ ਤੋਂ ਪੈਂਤੀ ਦਿਨ ਦੇ ਵਿੱਚ ਵਿੱਚ ਆਪਣੀ ਖੇਤ ਵਿੱਚ ਲੱਗ ਜਾਣੀ ਚਾਹੀਦੀ ਹੈ। ਕਿ ਕਈਆਂ ਵੀਰਾਂ ਦਾ ਸਵਾਲ ਹੁੰਦਾ ਕਿ ਇਹਦੀ ਜਿਹੜੀ ਪਨੀਰੀ ਜਲਦੀ ਤਿਆਰ ਨਹੀਂ ਹੁੰਦੀ। ਕਿਸਾਨ ਵੀਰੋ, ਇਹਦੇ ਵਿੱਚ ਦੋ ਕਾਰਨ ਹੁੰਦੇ ਨੇ। ਇੱਕ ਤਾਂ ਆਪਣਾ ਖਾਦਾਂ ਦਾ ਮੈਨੇਜਮੈਂਟ, ਕਿਉਂਕਿ ਜਿਹੜੀ ਆਪਾਂ ਸ਼ੁਰੂਆਤੀ ਜਦੋਂ ਆਪਾਂ ਜ਼ਮੀਨ ਦੀ ਤਿਆਰੀ ਕਰਦੇ ਹਾਂ ਨਰਸਰੀ ਵਾਸਤੇ, ਜੇਕਰ ਆਪਾਂ ਉਦੋਂ ਪ੍ਰੋਪਰ ਖਾਦਾਂ ਪਾਉਣੇ ਆ, ਚੰਗੀ ਦੇਖਭਾਲ ਕਰਦੇ ਹਾਂ, ਤਾਂ ਆਪਣੀ ਪਨੀਰੀ ਵਧੀਆ ਤਿਆਰ ਹੋ ਜਾਂਦੀ ਹੈ। ਜੇ ਆਪਾਂ ਤੇ ਦੂਜਾ ਕਾਰਨ ਹੁੰਦਾ ਜਦੋਂ ਆਪਾਂ ਬੀਜ ਘੱਟ ਪਾਉਣੇ ਆ, ਕਿਉਂਕਿ ਜਿਹੜੀ ਸੁਪਰੀਮ ਇੱਕ ਸੌ ਦਸ ਵੈਰਾਈਟੀ ਹੁੰਦਾ, ਜਿਹੜਾ ਆਪਾਂ ਢਾਈ ਕਿਲੋ ਬੀਜ ਵੀ ਪਾਉਣੇ ਆ, ਸਵਾ ਦੋ ਕਿਲੋ ਪਾਉਣੇ, ਤਾਂ ਵੀ ਵਧੀਆ ਜਿਹੜੀ ਆਪਣੀ ਪਨੀਰੀ ਤਿਆਰ ਹੋ ਜਾਂਦੀ। ਪਰ ਜੇ ਇਹਦੀ ਆਪਾਂ ਕਿਸਾਨ ਵੀਰੋ, ਆਪਾਂ ਜੇ ਬੀਜ ਘੱਟ ਪਾਉਣੇ ਆ, ਕੁਝ ਕਿਸਾਨ ਵੀਰ ਦੋ ਆਪਣਾ ਦੋ ਕਿਲੋ ਮਰਲੇ ਦਾ ਬੀਜ ਪਾਉਂਦੇ ਨੇ, ਉਹਦੇ ਨਾਲ ਕਿਸਾਨ ਵੀਰੋ ਜਿਹੜੀ ਇਹਦੀ ਪਨੀਰੀ ਫਿਰ ਚੌੜੀ ਹੋ ਜਾਂਦੀ, ਉੱਪਰ ਨੂੰ ਗਰੋਥ ਘੱਟ ਕਰਦੀ। ਕੋਸ਼ਿਸ਼ ਕਰੋ ਕਿ ਜਿਹੜੀ ਇਹਦੀ ਪਨੀਰੀ ਜੇ ਆਪਾਂ ਬਿਜਾਈ ਕਰਦੇ ਹਾਂ, ਤਕਰੀਬਨ ਜਿਹੜਾ ਇਹਦਾ ਤਿੰਨ ਕਿਲੋ ਜਿਹੜਾ ਬੀਜ ਆਪਾਂ ਨੂੰ ਇੱਕ ਮਰਲੇ ਦਾ ਪਾਉਣਾ ਚਾਹੀਦਾ, ਫਿਰ ਜਿਹੜੀ ਇਹਦੀ ਗਰੋਥ ਥੋੜ੍ਹਾ ਕੁ ਉੱਪਰ ਨੂੰ ਜ਼ਿਆਦਾ ਹੁੰਦੀ। ਤੇ ਕਿਸਾਨ ਵੀਰੋ, ਜਿਹੜੀ ਇਹਦੀ ਲਵਾਈ ਹੈ ਆਪਾਂ ਤਕਰੀਬਨ ਸਹੀ ਜਿਹੜਾ ਬੈਸਟ ਸਮਾਂ ਹੈ ਤਕਰੀਬਨ ਪੱਚੀ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਤੱਕ ਜੇਕਰ ਆਪਾਂ ਲਵਾਈ ਕਰਦੇ ਹਾਂ ਤਾਂ ਕਿਸਾਨ ਵੀਰਾਂ ਦਾ ਬਹੁਤ ਵਧੀਆ ਝਾੜ ਆਉਂਦਾ। ਕੁਝ ਕਿਸਾਨ ਵੀਰ ਕਹਿਣਗੇ ਕਿ ਜੇ ਆਪਾਂ ਜ਼ਿਆਦਾ ਲੇਟ ਲਵਾਈ ਕਰਦੇ ਹਾਂ ਤਾਂ ਫਿਰ ਇਹਦਾ ਜਿਹੜਾ ਆਪਣੇ ਇਹਦੇ ਵਿੱਚ ਨਮੀ ਨਹੀਂ ਜਾਂਦੀ, ਮੋਇਸਚਰ ਦੇ ਵਿੱਚ ਰਹਿੰਦੀ ਹੈ, ਜਲਦੀ ਪੱਕਦਾ ਨਹੀਂ। ਉਹ ਵੀ ਕਿਸਾਨ ਵੀਰੋ ਆਪਣੇ ਖਾਦਾਂ 'ਤੇ ਡਿਪੈਂਡ ਕਰਦਾ, ਕਿਉਂਕਿ ਕੋਈ ਵੀ ਵੈਰਾਈਟੀ ਜੇ ਉਹਨੂੰ ਆਪਾਂ ਜ਼ਿਆਦਾ ਲੰਮੇ ਸਮੇਂ ਤੱਕ ਯੂਰੀਆ ਖਾਦ ਪਾਈ ਚੱਲਾਂਗੇ, ਹਰ ਇੱਕ ਵੈਰਾਈਟੀ ਦੀ ਇੱਕ ਲਿਮਟ ਹੁੰਦੀ ਕਿ ਆਪਾਂ ਇੰਨੇ ਦਿਨਾਂ ਦੇ ਵਿੱਚ ਜਿਹੜੀ ਉਹਨੂੰ ਆਖਰੀ ਯੂਰੀਆ ਖਾਦ ਪੂਰੀ ਕਰਨੀ ਹੁੰਦੀ ਹੈ। ਜੇ ਆਪਾਂ ਜ਼ਿਆਦਾ ਲੰਮੇ ਸਮੇਂ ਤੱਕ ਪਾਈ ਜਾਵਾਂਗੇ ਤਾਂ ਉਹਦੇ ਨਾਲ ਜਿਹੜੇ ਆਪਣਾ ਕੋਈ ਵੀ ਵੈਰਾਈਟੀ ਉਹ ਸਮਾਂ ਵੱਧ ਲੈ ਜਾਂਦੀ ਹੈ। ਤੇ ਇਹਦੀ ਵੀ ਆਪਾਂ ਇੱਕ ਵੀਡੀਓ ਅਪਲੋਡ ਕਰਾਂਗੇ ਕਿ ਕਿਹੜੀ ਵੈਰਾਈਟੀ ਨੂੰ ਆਪਾਂ ਨੂੰ ਕਿੰਨੇ ਦਿਨਾਂ ਦੇ ਵਿੱਚ ਜਿਹੜੀ ਆਪਣੀ ਆਖਰੀ ਯੂਰੀਆ ਪੂਰੀ ਕਰ ਦੇਣੀ ਚਾਹੀਦੀ ਹੈ। ਤੇ ਇਹਦੇ ਨਾਲ ਵੀ ਆਪਣਾ ਕਿਸਾਨ ਵੀਰ ਆਪਾਂ ਫਰਕ ਪੈਂਦਾ। ਇੱਕ ਕਾਰਨ ਹੁੰਦਾ ਜਿਹੜੇ ਆਪਾਂ ਪਦਾਨ ਆਪਾਂ ਪਾਉਣੇ ਆ, ਕਈ ਕਿਸਾਨ ਵੀਰ ਤੀਜੀ ਯੂਰੀਆ ਦੇ ਨਾਲ ਵੀ ਆਪਣੇ ਜਾਂ ਲੇਟ ਆਪਣੇ ਪਦਾਨ ਪਾਈ ਹੁੰਦੀ, ਉਹਦੇ ਨਾਲ ਜਿਹੜਾ ਆਪਣਾ ਝੋਨਾ ਜ਼ਿਆਦਾ ਕੱਚਾ ਰਹਿੰਦਾ, ਜਿਹਦੇ ਨਾਲ ਵਿੱਚ ਪੈ ਜਿਹੜੇ ਆਪਣੇ ਫਿਰ ਪੱਕਣ ਦੇ ਵਿੱਚ ਸਮੱਸਿਆ ਆਉਂਦੀ ਹੈ। ਤੇ ਬਾਕੀ ਕਿਸਾਨ ਵੀਰੋ ਆਪਾਂ ਨੂੰ ਜਿਹੜੇ ਮਿੱਟੀ ਦੇ ਵਿੱਚ ਜ਼ਹਿਰ ਨਹੀਂ ਪਾਉਣੀ ਚਾਹੀਦੀ, ਜਿਵੇਂ ਕਲੋਰੋ ਇਨਸੈਕਟੀਸਾਈਡ ਹੋ ਗਿਆ ਜਾਂ ਆਪਣਾ ਪਦਾਨ ਹੋ ਗਏ, ਕਿਉਂਕਿ ਆਪਾਂ ਪਿਛਲੇ ਯਾਨੀ ਕਿ ਆਪਾਂ ਆਪਣੇ ਖੇਤਾਂ ਦੇ ਵਿੱਚ ਕਦੇ ਵੀ ਕੋਈ ਜਿਹੜਾ ਦਾਣੇਦਾਰ ਜ਼ਹਿਰ ਨਹੀਂ ਪਾਉਂਦੇ। ਕੋਈ ਜੇਕਰ ਬਿਮਾਰੀ ਆਉਂਦੀ ਹੈ, ਯਾਨੀ ਕਿ ਪੈਂਹਠ ਸੱਤਰ ਦਿਨ 'ਤੇ ਪਹਿਲਾਂ ਗੋਭ ਦੀ ਸੁੰਡੀ ਜਾਂ ਆਪਣਾ ਪੱਤਾ ਲਪੇਟ ਦੀ ਸੁੰਡੀ ਆਉਂਦੀ, ਉਦੋਂ ਆਪਾਂ ਇੱਕ ਸਪਰੇਅ ਕਰ ਸਕਦੇ ਹਾਂ ਤੇ ਨਾਲੇ ਆਪਣਾ ਖਰਚਾ ਘੱਟਦਾ, ਨਾਲੇ ਆਪਣੀ ਜਿਹੜੀ ਜ਼ਮੀਨ ਦੀ ਸਿਹਤ ਵਧੀਆ ਰਹਿੰਦੀ ਹੈ, ਨਾਲੇ ਆਪਣਾ ਜਿਹੜਾ ਫਸਲ ਵੀ ਵਧੀਆ ਪੱਕਦੀ ਹੈ। ਤੇ ਇਹਦੀ ਕਿਸਾਨ ਵੀਰੋ ਜਿਹੜੀ ਆਪਣੀ ਲਵਾਈ ਹੈ ਪੱਚੀ ਜੂਨ ਤੋਂ ਲੈ ਕੇ ਆਪਣਾ ਯਾਨੀ ਕਿ ਤੀਹ ਜੂਨ ਤੱਕ ਜੇਕਰ ਆਪਾਂ ਕਰਦੇ ਹਾਂ ਤਾਂ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਤੇ ਬਾਕੀ ਕੋਸ਼ਿਸ਼ ਕਰੋ ਕਿ ਜਿਹੜੀ ਇਹਦੀ ਪਨੀਰੀ ਦੀ ਉਮਰ ਵੀ ਤਕਰੀਬਨ ਤੀਹ ਤੋਂ ਪੈਂਤੀ ਦਿਨ ਦੀ ਹੋਣੀ ਚਾਹੀਦੀ। ਜੇ ਆਪਾਂ ਜਿੰਨੀ ਵੱਡੀ ਉਮਰ ਦੀ ਪਨੀਰੀ ਲਾਈ ਜਾਵਾਂਗੇ, ਉਹਦੇ ਨਾਲ ਜਿਹੜਾ ਇਹਦਾ ਝਾੜ ਵੀ ਘਟੀ ਜਾਏਗਾ। ਬਾਕੀ ਹੋਰ ਵੀ ਕਾਰਨ ਡਿਪੈਂਡ ਕਰਦੇ ਨੇ ਆਪਣੇ ਖਾਦਾਂ ਦਾ। ਜੇਕਰ ਆਪਾਂ ਸਹੀ ਦਿਨਾਂ 'ਤੇ ਖਾਦ ਯੂਰੀਆ ਪੂਰੀ ਨਹੀਂ ਕਰਦੇ, ਜ਼ਿਆਦਾ ਅਗੇਤੀ ਕਰ ਦਿੰਦੇ ਹਾਂ, ਫਿਰ ਹੀ ਜਿਹੜਾ ਆਪਣਾ ਝਾੜ ਘੱਟ ਜਾਂਦਾ। ਤੇ ਬਾਕੀ ਕਿਸਾਨ ਵੀਰੋ ਆਪਣੀ ਜਿਹੜੀ ਹਰ ਇੱਕ ਵੈਰਾਈਟੀ ਨੂੰ ਜ਼ਮੀਨ ਵੱਖ-ਵੱਖ ਜ਼ਮੀਨ ਦੇ ਹਿਸਾਬ ਦੇ ਨਾਲ ਕਿਹੜੀ ਵੈਰਾਈਟੀ ਕਿਸੇ ਜ਼ਮੀਨ 'ਚ ਵਧੀਆ ਪਰਫੋਰਮੈਂਸ ਕਰਦੀ ਏ, ਕੋਈ ਵੈਰਾਈਟੀ ਕਿਸੇ ਜ਼ਮੀਨ 'ਤੇ ਆਪਣਾ ਝਾੜ ਨਹੀਂ ਵਧੀਆ ਦੇ ਸਕਦੀ। ਇਹ ਵੱਖ-ਵੱਖ ਜਿਹੜੇ ਆਪਣੇ ਕਿਸਾਨ ਵੀਰੋ ਜ਼ਮੀਨ 'ਤੇ ਆਪਣੇ ਪਾਣੀ 'ਤੇ ਵੀ ਡਿਪੈਂਡ ਕਰਦਾ। ਜਿਵੇਂ ਹੁਣ ਮਾੜੀਆਂ ਜ਼ਮੀਨਾਂ ਦੇ ਵਿੱਚ ਜਿਹੜੀਆਂ ਹਾਈਬ੍ਰਿਡ ਵੈਰਾਈਟੀਆਂ ਯਾਨੀ ਕਿ ਅੱਸੀ ਮਣ ਤੋਂ ਲੈ ਕੇ ਸੌ ਮਣ ਤੱਕ ਝਾੜ ਆਪਣੀ ਵੈਰਾਈਟੀਆਂ ਦੇ ਜਾਂਦੀਆਂ ਨੇ, ਤੇ ਉੱਥੇ ਜੇਕਰ ਆਪਾਂ ਪੀਅਰ ਵੈਰਾਈਟੀਆਂ ਲਗਾਉਣੇ ਆ ਤਾਂ ਉੱਥੇ ਉਹ ਝਾੜ ਨਹੀਂ ਦੇ ਸਕਦੀਆਂ। ਇਸੇ ਕਾਰਨ ਇੱਕ ਕਾਰਨ ਆਪਣੀ ਜ਼ਮੀਨ ਦਾ ਵੀ ਹੁੰਦਾ, ਆਪਣਾ ਪਾਣੀ ਦਾ ਵੀ ਹੁੰਦਾ। ਬਾਕੀ ਤੀਹ ਤੋਂ ਪੈਂਤੀ ਪਰਸੈਂਟ ਆਪਣੇ ਪਾਣੀ ਦਾ ਮੈਨੇਜਮੈਂਟ, ਖਾਦਾਂ ਦਾ ਪ੍ਰਬੰਧ, ਆਪਣੀ ਸਾਂਭ ਸੰਭਾਲ 'ਤੇ ਡਿਪੈਂਡ ਕਰਦਾ। ਤੇ ਇਹਦੀ ਆਪਾਂ ਲਵਾਈ ਕਿਸਾਨ ਵੀਰੋ ਪੱਚੀ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਆਪਾਂ ਕਰਦੇ ਹਾਂ ਤਾਂ ਵਧੀਆ ਝਾੜ ਲੈ ਸਕਦੇ ਹਾਂ। ਬਾਕੀ ਵੈਰਾਈਟੀ ਵਧੀਆ। ਬਾਕੀ ਥੋੜ੍ਹਾ ਕਿ ਇਹਨੂੰ ਜੇਕਰ ਆਪਾਂ ਜ਼ਿਆਦਾ ਵਿਰਲਾ ਲਾਉਣੇ ਆ ਫਿਰ ਵੀ ਇਹਦਾ ਝਾੜ ਘੱਟ ਜਾਂਦਾ। ਜਿਵੇਂ ਆਪਣੀ supreme ਇੱਕ ਸੌ ਦਸ ਜੇਕਰ ਥੋੜ੍ਹਾ ਵੀ ਆਪਣਾ ਵਿਰਲਾ ਲੱਗ ਜਾਂਦਾ ਤਾਂ ਉਹ ਆਪਣਾ ਬੂਟਾ ਜ਼ਿਆਦਾ ਮਾਰ ਲੈਂਦੀ। ਇਹ ਜਦੋਂ ਆਪਾਂ ਨਿਸਾਰੇ ਸਮੇਂ ਜਾਂਦੀ ਏ, ਇਹ ਆਪਣੀ ਜਿਵੇਂ ਆਪਣੇ ਮਾਂਜੇ ਜੇ ਵਾਂਗੂ, ਬਹੁਤ ਝਾੜੂ ਵਾਂਗੂ ਆਪਣੇ ਉੱਪਰੋਂ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਥੋੜਾ ਕੋਸ਼ਿਸ਼ ਕਰੋ ਕਿ ਇਹਨੂੰ ਅੱਠ ਨੌਂ ਇੰਚ ਦੀ ਦੂਰੀ ਤੇ ਲੱਗ ਜਾਵੇ ਤਾਂ ਬਹੁਤ ਵਧੀਆ। ਤੇ ਬਾਕੀ ਕਿਸਾਨ ਵੀਰੋ, ਆਪੋ ਆਪਣਾ ਤੁਹਾਡਾ ਪਿਛਲੇ ਸਾਲ ਕਿੰਨਾ ਝਾੜ ਆਇਆ ਸੀ, ਤੁਸੀਂ ਕਦੋਂ ਇਸ ਦੀ ਲਵਾਈ ਕੀਤੀ ਸੀ, ਆਪਣਾ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ ਜੀ। ਬਾਕੀ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਜਿਹੜੇ ਵੀਰ ਆਪਣੇ YouTube channel ਤੇ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।